ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਹਿਜ ਪਾਠ ਪੰਜ ਸੌ ਪੰਜਾਹ ਤੋਂ ਸ਼ੁਰੂ ਕਰਾਂਗੇ। ਸ਼ਲੋਕ ਮਹੱਲਾ ਤੀਜਾ। ਸਾ ਰਸਨਾ ਜਲ ਜਾਉ, ਜਿਨ ਹਰ ਕਾ ਸੁਆਉ ਨ ਪਾਇਆ। ਨਾਨਕ ਰਸਨਾ ਸ਼ਬਦ ਰਸਾਏ, ਜਿਨ ਹਰ ਹਰ ਮਨ ਵਸਾਇਆ। ਮਹੱਲਾ ਤੀਜਾ। ਸਾ ਰਸਨਾ ਜਲ ਜਾਉ, ਜਿਨ ਹਰ ਕਾ ਨਾਮ ਬਸਾਰ ਵਿਸਾਰਿਆ। ਨਾਨਕ ਗੁਰਮੁਖ ਰਸਨਾ ਹਰ ਜਪੇ, ਹਰ ਕੇ ਨਾਇ ਪਿਆਰਿਆ। ਪੌੜੀ। ਹਰਿ ਆਪੇ ਠਾਕੁਰ ਸੇਵ ਸੇਵਕ ਜਗਤ ਭਗਤ, ਹਰਿ ਆਪੇ ਕਰੇ ਕਰਾਏ। ਹਰਿ ਆਪੇ ਵੇਖੇ ਵਿਗਸੇ, ਆਪੇ ਜਿਤ ਭਾਵੇ ਤਿਤ ਲਾਏ। ਹਰਿ ਇਕਨਾ ਮਾਰਗ ਪਾਏ, ਆਪੇ ਹਰਿ ਇਕਨਾ ਉਜਲ ਪਾਏ। ਹਰ ਸੱਚਾ ਸਾਹਿਬ ਸੱਚ ਤਪਾਵਸ, ਕੈ ਵੇਖੇ ਚਲਤ ਸਬਾਏ। ਗੁਰ ਪ੍ਰਸਾਦ ਕਹੇ ਜਨ ਨਾਨਕ, ਹਰ ਸੱਚੇ ਕੇ ਗੁਣ ਗਾਏ। ਸ਼ਲੋਕ ਮਹੱਲਾ ਤੀਜਾ। ਦਰਵੇਸੀ ਕੋ ਜਾਣਸੀ ਬਿਰਲਾ ਕੋ ਦਰਵੇਸ, ਜੇ ਕਰ ਕਰ ਹੰਢੇ ਮੰਗਦਾ ਧ੍ਰਿਗ ਜੀਵਨ ਤ੍ਰਿਗ ਵੇਸ। ਜੇ ਆਸਾਂ ਦੇਸਾਂ ਤਜ ਰਹੇ ਗੁਰਮੁਖ ਭਿਖਿਆ ਨਾਉ, ਤਿਸ ਕੇ ਚਰਨ ਪਖਾਲੀਏ ਨਾਨਕ ਹਉ ਬਲਿਹਾਰੇ ਜਾਉ। ਮਹੱਲਾ ਤੀਜਾ। ਨਾਨਕ ਤਰਵਰ ਏਕ ਫਲ ਦੋਇ ਪੰਖੇਰੂ ਆਹੇ, ਆਵਤ ਜਾਤ ਨ ਦੀਸੀ ਨਾ ਪਰਮ ਪੰਖੀ ਤਾਹੇ। ਬਹੁ ਰੰਗੀ ਰਸ ਭੋਗਿਆ ਸ਼ਬਦ ਰਹੇ ਨਿਰਬਾਣ, ਹਰ ਰਸ ਫਲ ਰਾਤੇ ਨਾਨਕਾ ਕਰਮ ਸੱਚਾ ਨੀਸਾਣ। ਪੌੜੀ। ਆਪੇ ਧਰਤੀ ਆਪੇ ਹੈ ਗਾਹਕ, ਆਪੇ ਆਪੇ ਧਰਤੀ ਆਪੇ ਹੈ ਰਾਹਕ। ਆਪੇ ਜਮਾਏ ਪਿਸਾਵੇ, ਆਪੇ ਪਕਾਵੇ, ਆਪੇ ਭਾਂਡੇ ਦੇ ਪਰੋਸੇ ਆਪੇ ਹੀ ਬਹਿ ਖਾਵੇ। ਆਪੇ ਜਲ ਆਪੇ ਦੇ ਛਿੰਗਾ, ਆਪੇ ਚੂਲੀ ਪਰਾਵੇ। ਆਪੇ ਸੰਗਤ ਸੱਦ ਬਹਾਲੇ, ਆਪੇ ਵਿਦਾ ਕਰਾਵੇ। ਜਿਸਨੋ ਕਿਰਪਾਲ ਹੋਵੇ ਹਰਿ ਆਪੇ ਤਿਸਨੋ ਹੁਕਮ ਬਨਾਵੇ। ਸ਼ਲੋਕ ਮਹੱਲਾ ਤੀਜਾ। ਕਰਮ ਧਰਮ ਸਭ ਬੰਧਨਾ, ਪਾਪ ਪੁੰਨ ਸੰਬੰਧ। ਮਮਤਾ ਮੋਹ ਨ ਸੋ ਬੰਧਨਾ, ਪੁੱਤਰ ਕਲੱਤਰ ਸੋ ਤੰਦ। ਜਹ ਦੇਖਾਂ ਤਹ ਜੇਵਰੀ, ਮਾਇਆ ਕਾ ਸੰਬੰਧ। ਨਾਨਕ ਸੱਚੇ ਨਾਮ ਬਿਨ ਵਰਤਣ ਵਰਤੇ ਅੰਧ। ਮਹੱਲਾ ਚੌਥਾ। ਅੰਧੇ ਚਾਨਣ ਅੰਧੇ ਚਾਨਣ ਤਾਂ ਥੀਏ, ਜਦ ਸਤਿਗੁਰ ਮਿਲੇ ਰਜਾਏ। ਬੰਧਨ ਤੋੜੇ ਸੱਚ ਵਸੇ, ਅਗਿਆਨ ਅੰਧੇਰਾ ਜਾਏ। ਸਭ ਕਿਛ ਦੇਖੇ ਤਿਸੇ ਕਾ, ਜਿਨ ਕੀਆ ਤਨ ਸਾਜ। ਨਾਨਕ ਸਰਨ ਕਰਤਾਰ ਕੀ, ਕਰਤਾ ਰਾਖੇ ਲਾਜ। ਪੌੜੀ। ਜਦੋਂ ਆਪੇ ਥਾਟ ਕੀਆ ਬਹਿ ਕਰਤੇ, ਤਦੋਂ ਪੁੱਛ ਨਾ ਸੇਵਕ ਕੀ ਦੀ ਬੀਆ। ਤਦੋਂ ਕਿਆ ਕੋ ਲੇਵੇ ਕਿਆ ਕੋ ਦੇਵੇ, ਜਾਂ ਅਵਰ ਨ ਦੂਜਾ ਜਾਂ ਅਵਰ ਨ ਦੂਜਾ ਕੀਆ। ਫਿਰ ਆਪੇ ਜਗਤ ਉਪਾਇਆ। ਕਰਤੇ ਦਾਨ ਸਭਨਾ ਕੋ ਦੀਆ। ਆਪੇ ਸੇਵ ਬਨਾਈਅਨ ਗੁਰਮੁਖ ਆਪੇ ਅੰਮ੍ਰਿਤ ਪੀਆ। ਆਪੇ ਨਿਰੰਕਾਰ ਆਕਾਰ ਹੈ, ਆਪੇ ਆਪੇ ਕਰੇ ਸੋ ਥੀਐ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਪ੍ਰਭ ਸੇਵੇ ਸਤ ਸਾਚਾ, ਅਨਦਿਨ ਸਹਿ ਪਿਆਰ। ਸਦਾ ਆਨੰਦ ਗਾਵੇ ਗੁਣ ਸਾਚੇ, ਅਰਧ ਉਰਧ ਉਰ ਧਾਰ। ਅੰਤਰ ਪ੍ਰੀਤਮ ਵਸਿਆ, ਧੁਰ ਕਰਮ ਲਿਖਿਆ ਕਰਤਾਰ। ਨਾਨਕ ਆਪੇ ਮਿਲਾਇਨ ਆਪੇ ਕਿਰਪਾ ਧਾਰ। ਮਹੱਲਾ ਤੀਜਾ। ਕਹਿਆ ਕਥੀਏ ਨ ਪਾਈਏ, ਅਨਦਿਨ ਰਹੇ ਸਦ ਗੁਣ ਗਾਏ। ਬਿਨ ਕਰਮੇ ਕਿਨੇ ਨ ਪਾਇਓ, ਭਉ ਮੁਏ ਬਿਲਾਏ। ਗੁਰ ਕੇ ਸ਼ਬਦ ਮਨ ਤਨ ਭਿਜੇ, ਆਪੇ ਵਸੇ ਮਨ ਆਏ। ਨਾਨਕ ਨਦਰੀ ਪਾਈਐ, ਆਪੇ ਲਏ ਮਿਲਾਏ। ਪਉੜੀ। ਆਪੇ ਵੇਦ ਪੁਰਾਨ ਸਭ ਸਾਸਤ, ਆਪੇ ਕਥੇ ਆਪੇ ਪੀਜੇ। ਆਪੇ ਹੀ ਬਹੁ ਬਹਿ ਪੂਜੇ। ਕਰਤਾ ਆਪੇ ਪਰਪੰਚ ਕਰੀਜੇ। ਆਪੇ ਪਰਵਿਰਤ ਆਪੇ ਨਿਰਵਰਤੀ, ਆਪੇ ਅਕਥ ਕਥੀਜੇ। ਆਪੇ ਪੁੰਨ ਸਭ ਆਪੇ ਕਰਾਏ, ਆਪੇ ਲਿਪਤ ਵਤੀਜੇ। ਆਪੇ ਸੁਖ ਦੁਖ ਦੇਵੇ ਕਰਤਾ, ਆਪੇ ਬਖਸ਼ ਕਰੀਜੇ। ਸ਼ਲੋਕ ਮਹੱਲਾ ਤੀਜਾ। ਸੇਖਾਂ ਅੰਦਰ ਜੋਰ ਛੱਡ, ਤੂੰ ਭਉ ਕਰ ਛਲ ਛਲ ਕਵਾਏ। ਗੁਰ ਕੇ ਪੈ ਕੀਤੇ ਨਿਸਤਰੇ, ਪੈ ਵਿੱਚ ਨਿਰਭਉ ਪਾਏ। ਮਨ ਕਠੋਰ ਸ਼ਬਦ ਭੇਦ ਤੂੰ, ਸ਼ਾਂਤ ਵਸੇ ਮਨ ਆਏ। ਸ਼ਾਂਤੀ ਵਿੱਚ ਕਾਰ ਕਮਾਵਣੀ, ਸਾ ਖਸਮ ਪਾਏ ਥਾਏ। ਨਾਨਕ ਕਾਮ ਕ੍ਰੋਧ ਕਿਨੇ ਨ ਪਾਇਓ, ਪੁੱਛੋ ਗਿਆਨੀ ਜਾਏ। ਮਹੱਲਾ ਤੀਜਾ। ਮਨਮੁਖ ਮਾਇਆ ਮੋਹ ਹੈ, ਨਾਮ ਨ ਲੱਗੋ ਪਿਆਰ। ਕੂੜ ਕਮਾਵੇ ਕੂੜ ਸੰਗ੍ਰਹਿ, ਕੂੜ ਕਰੇ ਆਹਾਰ। ਬਿਖ ਮਾਇਆ ਧਨ ਸੱਚ ਮਰੇ, ਅੰਤੇ ਹੋਏ ਸਭ ਛਾਰ। ਕਰਮ ਧਰਮ ਸੁਚ ਸੰਜਮ ਕਰੇ, ਅੰਤਰ ਲੋਭ ਵਿਕਾਰ। ਨਾਨਕ ਜੇ ਮਨਮੁਖ ਕਮਾਵੇ, ਸੋ ਥਾਇ ਨ ਪਾਵੇ, ਦਰਗਹਿ ਹੋਏ ਖੁਆਰ। ਪਉੜੀ। ਆਪੇ ਖਾਣੀ ਆਪੇ ਬਾਣੀ, ਆਪੇ ਖਾਣੀ ਆਪੇ ਬਾਣੀ, ਆਪੇ ਖੰਡ ਬ੍ਰਹਮੰਡ ਕਰੇ। ਆਪੇ ਸਮੁੰਦ ਆਪੇ ਹੈ ਸਾਗਰ, ਆਪੇ ਹੀ ਵਿੱਚ ਰਤਨ ਤਰੇ। ਆਪੇ ਲਹਾਏ ਕਰੇ ਜਿਸ ਕਿਰਪਾ, ਤਿਸਨੂੰ ਜਿਸਨੂੰ ਗੁਰਮੁਖ ਹਰੇ ਕਰੇ ਹਰੇ। ਆਪੇ ਭਉਜਲ ਆਪੇ ਹੈ ਬੋਹਿਥ, ਆਪੇ ਖੇਵਟ ਆਪ ਤਰੇ। ਆਪੇ ਕਰੇ ਕਰਾਏ ਕਰਤਾ, ਅਵਰ ਨ ਦੂਜਾ ਤੁਝੇ ਸਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।